ਕਾਰ ਦੇ ਵਿੱਚ ਸੁੱਤੇ ਪਏ ਦੁਕਾਨਦਾਰ ਤੇ ਉਦਰ ਨਗਰ ਕੌਂਸਲ ਦੇ ਵੱਲੋਂ ਦੁਕਾਨਾਂ ਤੇ ਵੱਡੀ ਕਾਰਵਾਈ ਕਰ ਦਿੱਤੀ ਗਈ ਤੇ ਪੀਲਾ ਪੰਚਾ ਚਲਾ ਦਿੱਤਾ ਗਿਆ ਜਿਸ ਤੋਂ ਬਾਅਦ ਦੁਕਾਨਦਾਰਾਂ ਦੇ ਵੱਲੋਂ ਵੀ ਜਮ ਕੇ ਪੜਾਸ ਕੱਢੀ ਗਈ ਹੈ ਤਾਂ ਦੱਸਤੀ ਹੈ ਕਿ ਦੁਕਾਨਦਾਰਾਂ ਦਾ ਇਹ ਕਹਿਣਾ ਹੈ ਕਿ ਸਾਡੀ ਦੁਕਾਨ ਤਾਂ 3 ਫੁੱਟ ਦੂਰ ਆ ਸੜਕ ਤੋਂ ਫਿਰ ਵੀ ਇਹ ਕਾਰਵਾਈ ਕੀਤੀ ਗਈ ਹੈ ਦਰਸਲ ਸਵੇਰੇ ਤੜਕਸਾਰ ਨਗਰ ਕੌਂਸਲ ਦੇ ਵੱਲੋਂ ਨਜਾਇਜ਼ ਕਬਜ਼ਿਆਂ ਦੇ ਖਿਲਾਫ ਅਪੀਲ ਆਪੰਜਾ ਚਲਾਇਆ ਗਿਆ ਇਸ ਮੌਕੇ ਦੱਸਿਆ ਜਾ ਰਿਹਾ ਹੈ ਕਿ ਕਈ ਦੁਕਾਨਾਂ ਤੇ ਕਾਰਵਾਈ ਹੋਈ ਹੈ ਤੇ ਉਧਰ ਦੁਕਾਨਦਾਰਾਂ ਦੇ ਵੱਲੋਂ ਤੱਕੇ ਸ਼ਾਇਦੇ ਦੋਸ਼ ਲਗਾਏ ਜਾ ਰਹੇ ਨੇ ਇਹਨਾਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਨਕਸ਼ਾ ਲਿਆਓ ਸਾਨੂੰ ਚੈੱਕ ਤਾਂ ਕਰਾਓ ਕਿ ਕਿੱਥੇ ਸਾਡੀ ਦੁਕਾਨ ਨਜਾਇਜ਼ ਬਣੀ ਹੈ ਤੇ ਇਸ ਵਕਤ ਇਕੱਠੇ ਹੋਏ ਦੁਕਾਨਦਾਰ ਤੇ ਸ਼ਹਿਰ ਵਾਸੀਆਂ ਨੇ ਨਗਰ ਕੌਂਸਲ ਦੇ ਖਿਲਾਫ ਧਰਨਾ ਲਗਾ ਦਿੱਤਾ। ਧਰਨਾਕਾਰੀਆਂ ਦਾ ਕਹਿਣਾ ਹੈ ਕਿ ਸਿਰਫ ਕੁਝ ਕੁ ਦੁਕਾਨਾਂ ਤੇ ਕਾਰਵਾਈ ਹੋਈ ਹੈ। ਸਾਡੇ ਨਾਲ ਬਿਲਕੁਲ ਤੱਕਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਿਰਫ ਨਜਾਇਜ਼ ਕਬਜ਼ੇ ਜਿਹੜੇ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਪਰ ਸਿਫਾਰਸ਼ੀ ਨਜਾਇਜ਼ ਕਬਜ਼ਿਆਂ ਤੇ ਜਿਹੜੀ ਇਹ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਈਗੋ ਜਾਂ ਫਿਰ ਨਗਰ ਕੌਂਸਲ ਤਾਰੀਵਾਲ ਦੇ ਧਿਆਨ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਮਾਮਲਾ ਨਹੀਂ ਲਿਆ ਅੰਦਾਜ਼ੇ ਤੇ ਇਸ ਦੇ ਨਾਲ ਹੀ ਜਿੱਥੇ ਉਹਨਾਂ ਦਾ ਇਹ ਕਹਿਣਾ ਹੈ ਕਿ ਨਗਰ ਕੌਂਸਲ ਦੇ ਵੱਲੋਂ ਕਾਰਵਾਈ ਕਰਕੇ ਉਹਨਾਂ ਦੀਆਂ ਦੁਕਾਨਾਂ ਤੋੜੀਆਂ ਗਈਆਂ ਨੇ ਤੇ ਇਸ ਨੂੰ ਲੈ ਕੇ ਉਹਨਾਂ ਜਾਮ ਕੇ ਨਾਰੇਬਾਜ਼ੀ ਕੀਤੀ ਹਾਲਾਂਕਿ ਜਦ ਇਸ ਬੰਦ ਦੇ ਵਿੱਚ ਦੂਜੇ ਪਾਸੇ ਈਓ ਨਗਰ ਕੌਂਸਲ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਕਿ ਲਗਾਤਾਰ ਉਹਨਾਂ ਵੱਲੋਂ ਕਬਜ਼ੇ ਜੜੇ ਨੇ ਨਜਾਇਜ਼ ਕੀਤੇ ਹੋਏ ਸਾਰੇ ਉਹਨਾਂ ਨੂੰ ਹਟਾਇਆ ਜਾ ਰਿਹਾ ਕੁਝ ਕੁ ਦਿਨ ਪਹਿਲਾਂ ਤੋਂ ਇਹ ਪਲਾਨ ਹੋਏ ਨੇ ਤੇ ਇਹਨਾਂ ਨੂੰ ਬਕਾਇਦਾ ਨੋਟਿਸ ਵੀ ਦਿੱਤੇ ਗਏ ਨੇ ਜਿਸ ਤੋਂ ਬਾਅਦ ਇਹ ਕਾਰਵਾਈ ਹੋਈ ਹੈ ਆ ਮੇਰੀ ਦਿਖਾ ਰੈਡੀਮੈਂਟ ਦੀ ਆ ਸੜਕ ਤੋਂ ਜਿਹੜੀ ਕੀ 6580787 ਬਣ ਪਿਛੇ ਆ ਇਹ ਨਜਾਇਜ਼ ਸਾਨੂੰ ਕਈ ਮਹੀਨਿਆਂ ਤੋਂ ਤੰਗ ਕਰਨ ਦੇ ਆ ਅਸੀਂ ਇਹਨਾਂ ਨੂੰ ਕਈ ਵਾਰੀ ਕਿਹਾ ਕਿ ਸਾਡੇ ਰਜਿਸਟਰੀ ਆ ਸਾਡੀ ਮਲਕੀਅਤ ਆਪਣੀ ਹੈਗੀ ਆ ਤਾਂ ਜਿਹੜੀ ਕਮੇਟੀ ਘਰ ਦੀ ਜਗਾਵਾ ਸੜਕ ਤੋਂ 5 ਫੁੱਟ ਦਾ ਸਿਰਫ ਔਨਲੀ ਤੇ ਜੀ ਆ ਕੇ ਆਪਣਾ ਨਕਸ਼ਾ ਲਿਆਓ ਹਾਨੂੰ ਚੈੱਕ ਰਾਓ ਜਿੱਥੇ ਤੁਸੀਂ ਕਹਿੰਦੇ ਹੋਈ ਉੱਥੇ ਆਪਣੀਆਂ ਛੱਡਾਂ ਲਿਆਏ ਨੇ ਪਹਿਲਾਂ ਹਾਨੂੰ ਨਿਸ਼ਾਨੀ ਤੇ ਲਾ ਕੇ ਦਿਓ ਕਿ ਇਹ ਨੇ ਅਡਿਸਨਵਾਈ ਨਹੀਂ ਕੀਤੀ ਹੈਗੀ ਮੈਂ ਇੱਕ ਚਿੱਠੀ ਵੀ ਲਿਖ ਕੇ ਇਹਨਾਂ ਨੂੰ ਕਮੇਟੀ ਘਰ ਭੇਜੀ ਮੈਨੂੰ ਕਹਿੰਦੇ ਕਿ ਫਲਾਰਾ ਅਫਸਰ ਇੱਥੇ ਨਹੀਂ ਫਲਾਰਾ ਇੱਨੀ ਆ ਤੁਹਾਡੀ ਚਿੱਠੀ ਰੱਖ ਲਈਏ ਮਾਰਕ ਕਰਕੇ ਤੁਹਾਨੂੰ ਅਸੀਂ ਦੱਸ ਦਿਆਂਗੇ ਪਰ ਉਦੋਂ ਵੀ ਕੋਈ ਜਵਾਬ ਨਹੀਂ ਹਾਨੂੰ ਮੁੜ ਕੇ ਮਿਲਿਆ ਮੈਂ ਜਿੱਦੂ ਆਇਆ ਵਾ ਸਾਡੀਆਂ ਤਿੰਨ ਘਰਾਂ ਦੀਆਂ ਛੱਡਾਂ ਰਈਆਂ ਵਾ ਇਹ ਮੈਨੂੰ ਦੱਸਿਆ ਗਿਆ ਹੈ ਕਿ ਸ਼ਹਿਰ ਦੇ ਵਿੱਚ ਤੇ ਇੰਨੀ ਦੁਕਾਨਾਂ ਵਾ ਬਾਕੀ ਦੁਕਾਨਾਂ ਇੰਨੀ ਪਤਾ ਲੱਗੇ ਨਾ ਮੈਨੂੰ ਜਰਾ ਕਿੱਦਾਂ ਕਰੂੰ ਮਲਕੀਅਤ ਜਗ੍ਹਾ ਤੇ ਪਾਇਆ ਵਾ ਕਿਸੇ ਦੀ ਜਗ੍ਹਾ ਤੇ ਨਹੀਂ ਪਾਇਆ ਦਾ ਆਪਾਂ ਤੱਕ ਪੁੱਛਿਆ ਜਾਏ ਕਿ ਇਹਨਾਂ ਕੀ ਤਕਲੀਫਾਂ ਦੇਖੋ ਕੀ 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 ਇਹਨਾਂ ਨੇ ਮੇਰੇ ਕੋਲ ਲਾਵਾ ਜਦ ਕਿ ਸਾਡੀ ਦੁਕਾਨਾਂ ਦੇ ਖਲੇ ਬੰਨੇ 80 ਫੁੱਟ ਦੀ ਦੁਆਰ ਆ ਕੋਈ ਆਵਾਜਾਵੀ ਨਹੀਂ ਹੈਗੀ ਕੋਈ ਸੜਕ ਨਹੀਂ ਹੈਗੀ ਜਿੱਥੇ ਸਾਡੀ ਦੁਕਾਨਾਂ 80 ਫੁੱਟ ਪਿਛੇ ਅਸਲ ਤੋਂ 80 ਫੁੱਟ 13 ਨੂੰ ਤੱਕ ਕਿਟਾ ਜਾਂਦਾ ਵਾ ਇੱਕ ਮਾਰ ਹੈ ਤਾਂ ਮੇਰੀ ਦੁਕਾਨ ਵਿਕੇ ਗਾਰਮੈਂਟਸ ਆ ਕੱਪੜੇ ਦੀ ਦੁਕਾਨ ਆ ਮੇਰੀ ਦੁਕਾਨ ਸੜਕ ਤੋਂ 80 ਫੁੱਟ ਦੂਰ ਆ ਜਦ ਕਿ ਉਹ ਕਮੇਟੀ ਦੀ ਜਿਹੜੀ ਆ ਮਹਾਦ ਸੜਕ ਤੋਂ 5 ਫੁੱਟ ਤੱਕ ਦਿਹਾਤਾ 80 ਫੁੱਟ ਦੀ ਦੂਰ ਦੀ ਹੋਣ ਦੀ وجہ ਕਰਕੇ ਵੀ ਨਜਾਇਜ਼ ਇਹਨਾਂ ਨੇ ਬਗੈਰ ਕਿਸੇ ਨੂੰ ਦੱਸਿਆ ਬਗੈਰ ਕਦੇ ਤੁਹਾਨੂੰ ਇਨਫੋਰਮੇਸ਼ਨ ਦਿੱਤੇ ਆ ਸويرਤ ਤੜਕੇ ਆਗੇ ਤੇ ਜੀਸੀਬੀ ਦੇ ਨਾਲ ਸਾਡੀ ਦੁਕਾਨ ਦੀ ਸਾਰੀਆਂ ਛੱਡਾਂ ਕਿ ਸਾਡਾ ਕਾਫੀ ਧਰਾਵਤਾਂ ਸਾਡਾ ਨੁਕਸਾਨ ਕਰ ਦਿੱਤਾ ਹੈ ਜਿਹੜੀ ਸੜਕਾਂ ਦੇ ਦੂਜੀਆਂ ਨਜ਼ਾਇਜ਼ਕ ਰੋਜ਼ਮੰਡਾਂ ਹੋ ਜਾਣੇ ਉਹਨਾਂ ਦੇ ਵਿੱਚ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਸਿਰਫ ਸਾਡੀਆਂ ਦੋ ਦੁਕਾਨਾਂ ਹੀ ਇਹਨਾਂ ਨੂੰ ਟਾਰਗੇਟ ਕੀਤਾ ਗਿਆ ਸਾਨੂੰ ਇਹ ਨਹੀਂ ਸਮਝ ਆਈ ਕਿ ਸਾਨੂੰ ਕਿਉਂ ਟਾਰਗੇਟ ਕੀਤਾ ਗਿਆ ਤੇ ਸਾਨੂੰ ਦੱਸੋ ਜਾਇਦ ਜੇ ਇਹਨਾਂ ਨੇ ਕਾਰਵਾਈ ਕਰਨੀ ਇੱਕ ਵੱਡਿਓ ਕਰਨੇ ਸ਼ਾਇਦ ਦੇ ਵਿੱਚ ਦੇਖੋ ਜਿਹੜੇ ਇੰਨੇ ਨਜ਼ਾਇਜ਼ ਨਹੀਂ ਇਹ ਆ ਇੱਕ ਰੋਜ਼ਮੰਡ ਵਾ ਇਹਨਾਂ ਕਮੇਟੀ ਘਰ ਦੇ ਵਿੱਚ ਚੰਗੇ ਆਦਿਆਂ ਦੇ ਉੱਤੇ ਬੈਠੇ ਦਿੰਦੇ ਆ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਦੀ ਮਿਲੀ ਭੱਤੇ ਨਾਲ ਉਹਨਾਂ ਨੂੰ ਉਹਨਾਂ ਦੇ ਜਿਹੜੇ ਰੋਡਾਂ ਦੇ ਉੱਤੇ ਨਜਾਇਜ਼ ਕਰੋਸਿੰਟ ਉਹਨਾਂ ਨੇ ਇਹਨੂੰ ਛੇੜਿਆ ਨਹੀਂ ਜਾਂ ਸਾਡੇ ਵਾਲਾ ਆ ਗਿਆ ਸੀ ਅਸੀਂ ਫੁੱਟ ਦੂਰ ਵਾਲਾ ਕਿੰਨਾ ਜਿਆਦਾ ਗੰਨਾਂ ਨਾਲ ਨਜਾਇਜ਼ ਤੰਗ ਕਰਕੇ ਉਹਨਾਂ ਦਾ ਇੰਨਾ ਜਿਆਦਾ ਨੁਕਸਾਨ ਕੀਤਾ ਕਿਉਂ ਕੀਤਾ ਨਗਰ ਕੌਂਸਲ ਧਾਰੀਵਾਲ ਵੱਲੋਂ ਬੜੇ ਚਿਰਾਂ ਤੋਂ ਜਿਹੜੀ ਅਪੀਲ ਕੀਤੀ ਜਾ ਰਹੀ ਸੀ ਨੂੰ ਚਾਰ ਵਾਸੀਆਂ ਨੂੰ ਕੇ ਆਪਣੀ ਇਨਕ੍ਰੋਚਮੈਂਟ ਆਪਣੇ ਪੱਧਰ ਤੇ ਹੀ ਰਿਮੂਵ ਕਰ ਲਈ ਜਾਵੇ ਪਰ ਕੁਝ ਕਿ ਦੁਕਾਨਦਾਰ ਜਿਹੜੇ ਉਹ ਅੜੇ ਰਹੇ ਅਸੀਂ ਉਹਨਾਂ ਨੂੰ ਦੋ ਤਿੰਨ ਵਾਰ ਬੁਨਾਦੀ ਰਾਈ ਵੀ ਸੁਚੇਤ ਕੀਤਾ ਕਿ ਆਪਣੇ ਜਿੰਨੇ ਵੀ ਹੈਗੇ ਇਨਕ੍ਰੋਚਮੈਂਟ ਆਪਣੇ ਪੱਧਰ ਤੇ ਦੂਰ ਕੀਤੀ ਜਾਵੇ ਫਿਰ ਇਹ ਜਿਹੜਾ ਅੱਜ ਅਸੀਂ ਤਾਰੀਵਾਲ ਦਾ ਜਿਹੜਾ ਮੇਨ ਰੋਡ ਜਿਹੜੀ ਵਿੱਚੋਂ ਲੰਘ ਕੇ ਜਾਂਦੀ ਆ ਉਦੇ ਜਿੰਨੇ ਵੀ ਅਤੀ ਕਰਮਨ ਸੀਗੇ ਸਾਰੇ ਹਟਾਏ ਗਏ ਆਂ ਔਰ ਸ਼ਹਿਰ ਨੂੰ ਜੋ ਉਹਨਾਂ ਦੇ ਵਿੱਚ ਵੰਡ ਕੇ ਆਪਾਂ ਇਹ ਜਿਹੜੀ ਇਨਕ੍ਰੋਚਮੈਂਟ ਦੂਰ ਕਰਨ ਜਾ ਰਹੇ ਆਂ ਅੱਜ ਵੱਡੀ ਨਹਿਰ ਤੋਂ ਲੈ ਕੇ বাস ਸਟੈਂਡ ਤੱਕ ਅਹੀਂ ਲੈਫਟ ਸਾਈਡ ਕੀਤੀ ਆਂ ਕੱਲ ਰਾਈਟ ਸਾਈਡ ਕਰਾਂਗੇ ਔਰ ਇਦਾਂ ਹੀ ਛੋਟੇ-ਛੋਟੇ ਬਲਾਕਾਂ ਦੇ ਵਿੱਚ ਜਿੰਨੀ ਇਨਕ੍ਰੋਚਮੈਂਟ ਉਹ ਸਾਰੀ ਦੂਰ ਕੀਤੀ ਜਾਊਗੀ ਮੇਰੀ ਸ਼ਹਿਰ ਵਾਸੀਆਂ ਨੂੰ ਪੀ ਲਿਆ ਕਿ ਅਜੇ ਵੀ ਆਪਣੇ ਪੱਦਰ ਤੇ ਹੀ ਰਿਮੂਵ ਕਰ ਲਈ ਜਾਵੇ ਕਿਉਂਕਿ ਜਦੋਂ ਅਸੀਂ ਕਰਦੇ ਆ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹਨ ਬਾਹਰ ਰੱਖ ਸਕਦੇ ਜੇ ਪਰ 5 ਫੁੱਟ ਤੋਂ ਅੱਗੇ ਜੇ ਆਉਗੇ ਤੇ ਨਗਰ ਕੌਂਸਲ ਵੱਲੋਂ ਐਨਕਰੋਚਮੈਂਟ ਨੂੰ ਰਿਮੂਵ ਕਰ ਦਿੱਤਾ ਜਾਵੇ ਇਹ 5 ਦੂ ਦਿੰਦਾ ਹੈ ਔਰ ਇਸ ਤਰ੍ਹਾਂ ਹੀ ਸਾਰੇ ਜੇ ਵਧੀਆ ਤਰੀਕੇ ਨਾਲ ਸਾਰੇ ਦੁਕਾਨਦਾਰ ਹਟਾ ਲੈਣ ਤੇ ਵਧੀਆ ਨਹੀਂ ਆ ਕੇ ਜਿਹੜੇ ਇਨਕ੍ਰੋਚਮੈਂਟ ਆ ਉਹ ਜਾਂ ਤੇ ਅਸੀਂ ਦੂਰ ਕਰਾਂਗੇ ਜਾਂ ਆਪਣੇ ਪੱਧਰ ਤੇ ਉਹ ਦੂਰ ਕਰ ਲੈਣ ਜੇ ਆਪਣੇ ਪੱਧਰ ਤੇ ਕਰ ਲੈਣਗੇ ਤੇ ਸਾਨੂੰ ਕੋਈ ਇਤਰਾਜ਼ ਨਹੀਂ